ਤੁਹਾਨੂੰ ਮੈਂ ਇੱਕ ਆਪਣਾ ਛੋਟਾ ਭਰਾ ਦਿੱਤਾ ਮੇਰੇ ਨਾਲ।
ਬੋਲੇ ਸੋ ਨਿਹਾਲ।
ਇੱਕ ਤਾਂ ਹੁੰਦਾ ਅਕਾਲੀ ਦਲ ਨੇ ਉਮੀਦਵਾਰ ਦਿੱਤਾ, ਇੱਕ ਮੈਂ ਆਪਣਾ ਭਰਾ ਦੇ ਰਿਹਾ ਤੁਹਾਨੂੰ।
ਬੋਲੇ ਸੋ ਨਿਹਾਲ।
ਤੇ ਆਪ ਵੀ ਮੇਰੇ ਵਾਂਗੂ, ਇੱਕ ਤਾਂ ਮੇਰੇ ਵਾਂਗੂ ਦਲੇਰ ਪੂਰਾ ਹੈ। ਹੈਂ?
ਦਲੇਰ ਤਾਂ ਬਹੁਤ ਹੈ ਜੀ।
ਆਪ ਹਨੇਰੀ ਲਿਆਉਂਦਾ ਹੈ, ਲਿਆਉਂਦਾ ਹੈ।
ਲਿਆਉਂਦਾ ਜੀ, ਲਿਆਉਂਦਾ।
ਡਾਂਗ ਲਾ ਕੇ ਖੜਦਾ ਹੈ। ਤੁਸੀਂ ਦੇਖਿਆ ਜੀ, ਮੈਨੂੰ ਟੈਲੀਫੋਨ ਕੀਤਾ, ਨਾਲ ਦੇ ਨਾਲ ਐਸਐਸਪੀ ਦੀ ਕੀ ਕੀਤੀ ਮੈਂ, ਕੀ ਹੋਇਆ ਐਸਐਸਪੀ ਦਾ? ਕਿਸੇ ਟਾਈਮ ਰਾਤ ਨੂੰ 24 ਘੰਟੇ ਜਦੋਂ ਮਰਜ਼ੀ ਮੈਨੂੰ ਫੋਨ ਕਰ ਲੇ।
ਸਰ, ਮੇਰੇ ਤੇ ਹੀ ਪਰਚਾ ਦਿੱਤਾ ਸੀਗਾ, ਪੁੱਛੋ ਜੀ ਇਹਨਾਂ ਨੂੰ।
ਹੁਣ ਐਸ ਕਰਕੇ ਜਿੰਨਾ ਤੁਸੀਂ ਇਹਨੂੰ ਤਗੜਾ ਕਰੋਗੇ, ਓਨੀ ਤਰੱਕੀ ਤੁਹਾਡੇ ਹਲਕੇ 'ਚ ਹੋਊਗੀ। ਸਰਕਾਰ ਬਣਾ ਦਿਓ ਤੁਸੀਂ, ਸਰਕਾਰ ਬਣਾ ਦਿਓ ਤੁਸੀਂ, ਸਰਕਾਰ ਬਣਾ ਦਿਓ। ਜਿਵੇਂ ਗੱਡੀ ਨਹੀਂ ਨਵੀਂ ਤੁਸੀਂ ਮਹਿੰਦਰਾ ਮਹਿੰਦਰਾ ਸ਼ੋਰੂਮ 'ਚ ਕੱਢ ਕੇ ਲੈ ਕੇ ਆਉਣਾ, ਥਾਰ ਮੁੰਡੇ ਲੈ ਕੇ ਆਉਂਦੇ ਨਾ ਥਾਰ ਗੱਡੀ, ਉਵੇਂ ਘਨੌਰ ਨਾ ਬ੍ਰੈਂਡ ਨਿਊ ਕੱਢ ਕੇ ਲਿਆਵਾਂਗੇ ਉੱਥੋਂ ਤੁਹਾਡੇ। ਨਾਲ ਮੇਰੇ ਲਾਟੂ ਸਾਹਿਬ ਹੈ, ਦੇਖੋ ਪੂਰੇ ਵੱਡੇ ਬਾਪੂ ਦੇ ਨਾਲ ਦੇਖੋ।
ਚੋਣ ਚਾਰਜ ਹੈ ਨਹੀਂ ਸਾਡੇ।
ਆ ਸਾਰੇ ਸਾਰੇ ਦੇ ਕਮਾਂਡ ਰੋਜ਼ ਗੋਡੀ ਹੱਥ ਲਾਇਆ।
ਮੈਂ ਤਾਂ ਦੋ ਟਾਈਮ
ਨਹੀਂ ਨਹੀਂ, ਮੈਂ ਤਾਂ ਸਹੀ ਦਿਲੋਂ ਯਾਰ, ਆਹ ਉਹ ਇਹ ਜਿਹੇ ਲੋਕ ਹੈ ਜਿਹੜੇ ਅਕਾਲੀ ਦਲ ਜਿਨ੍ਹਾਂ ਕਰਕੇ ਤਗੜਾ ਹੈ। ਸਹੀ ਬਣੇ ਤੈਨੂੰ ਜਿਹੜੇ ਨਵੇਂ ਬੱਚੇ ਨਾ, ਉਹਨਾਂ ਨੂੰ ਪਤਾ ਨਹੀਂ ਇਤਿਹਾਸ ਕੀ ਹੈ। ਉਹਨੂੰ ਪਤਾ ਨਹੀਂ ਕਿ ਟਿਊਬਵੈੱਲ ਜਿਹੜੇ ਖੇਤਾਂ 'ਚ ਪਾਣੀ ਆ ਰਿਹਾ, ਬਾਪੂ ਬਾਦਲ ਨਾ ਦਿੰਦੇ ਤੇ ਇੱਥੇ ਪਾਣੀ ਨਹੀਂ ਆਉਣਾ ਸੀ। ਜੇ ਬਾਪੂ ਬਾਦਲ ਖਾਲ ਨਹੀਂ ਬਣਾਉਂਦੇ, ਜੇ ਬਾਪੂ ਬਾਦਲ ਥਰਮਲ ਪਲਾਂਟ ਨਾ ਬਣਾਉਂਦੇ, ਬਿਜਲੀ ਨਹੀਂ ਆਉਣੀ ਸੀ। ਇਹਨਾਂ ਨੇ ਤਾਂ ਕੁਝ ਬਣਾਇਆ ਨਹੀਂ। ਮੈਂ ਕਿਤੇ ਕਿਤੇ ਸੋਚਦਾ ਜੇ ਬਾਪੂ ਬਾਦਲ ਸਿਆਸਤ 'ਚ ਨਾ ਹੁੰਦੇ ਤੇ ਭਗਵੰਤ ਮਾਨ ਵਰਗੇ ਦੋ ਚਾਰ ਹੋਰ ਬਣ ਜਾਂਦੇ, ਆਪਾਂ ਤਾਂ ਮਤਲਬ ਉੱਠਦੀ ਗੱਡੀਆਂ 'ਚ ਹੀ ਰਹਿਣਾ ਸੀ। ਸਹੀ ਬਣੇ ਤੇ ਬਾਦਲ।
ਪ੍ਰਧਾਨ ਜੀ, ਅਸੀਂ ਨਾ ਕਦੇ ਅਕਾਲੀ ਦਲ ਨੂੰ ਸਾਡੇ ਕਦੇ ਵੋਟ ਨਹੀਂ ਪਾਈ। ਇੱਕ ਨਾ ਕੋਈ ਐਲਾਨ ਸਾਡੇ ਇਲਾਕੇ ਦੀ ਤਰੱਕੀ ਵਾਸਤੇ ਕਰ ਜੋ ਮਾੜਾ ਜਿਹਾ।
ਮੈਂ ਤੁਹਾਨੂੰ ਇੱਕ ਹੋਰ ਦੱਸਾਂ, ਮੈਂ ਤੁਹਾਨੂੰ ਬੰਦਾ ਐਸਾ ਦੇਤਾ। ਇੱਕ ਮੈਂ ਤੁਹਾਨੂੰ ਇੱਕ ਕਹਾਣੀ ਦੱਸਦਾ, ਕਿਸੇ ਦਾ ਨਾ ਜਿਵੇਂ ਘਰੇ ਹੈ ਉਹ, ਇੱਕ ਮੇਰੀ ਗੱਲ ਤਾਂ ਸੁਣੋ, ਜਿਵੇਂ ਘਰੇ ਹੈ ਤੁਸੀਂ ਆਪਣਾ ਬਿਜਲੀ ਔਨ ਕਰਨੀ ਹੈ, ਪਲੱਗ ਨੂੰ ਦੱਬਦੇ ਹੋ ਤੇ ਪਲੱਗ ਤੋਂ ਕਿੱਥੋਂ ਬਿਜਲੀ ਆਉਂਦੀ ਹੈ? ਟਰਾਂਸਫਾਰਮਰ ਤੋਂ। ਟਰਾਂਸਫਾਰਮਰ ਤੋਂ ਕਿੱਥੋਂ ਆਉਂਦੀ ਹੈ? ਗ੍ਰਿਡ ਤੋਂ। ਗ੍ਰਿਡ ਤੋਂ ਕਿੱਥੋਂ ਆਉਂਦੀ ਹੈ? ਭਾਖੜਾ ਤੋਂ। ਤੇ ਰਾਹ 'ਚ ਕੋਈ ਚੀਜ਼ ਫੇਲ ਹੋ ਜੇ, ਬਿਜਲੀ ਬੰਦ। ਭਾਖੜਾ ਤੋਂ ਨਹੀਂ ਬਿਜਲੀ ਬੰਦ ਹੁੰਦੀ। ਤੁਹਾਨੂੰ ਬੰਦਾ ਦੇਤਾ ਜਿਹੜਾ ਭਾਖੜੇ ਨਾਲ ਜੁੜਿਆ। ਬਹੁਤ ਬਹੁਤ ਧੰਨਵਾਦ।